ਦਰਸ਼ਕੋ, ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ IPN ਦੇ ਨਾਲ। ਅੱਜ ਆਪਾਂ ਗੱਲ ਗੱਲ ਗੱਲਬਾਤ ਕਰਾਂਗੇ ਜਿਵੇਂ ਕਿ ਵਿੱਚ ਕੁਝ ਕੰਪਨੀਆਂ ਦੇ ਵੱਲੋਂ, ਚਿੱਟ ਕੰਪ- ਕੰਪਨੀਆਂ ਦੇ ਵੱਲੋਂ ਠੱਗੀਆਂ ਵੱਜ ਰਹੀਆਂ ਨੇ। ਉਹ ਕਿਸ ਤਰ੍ਹਾਂ ਦੀ ਠੱਗੀਆਂ? ਇੱਕ ਗਰੀਬ ਪਰਿਵਾਰ ਦੇ ਨਾਲ ਪਿੰਡ ਛਾਜਲੀ ਦੇ ਵਿੱਚ ਆਪਾਂ ਬੈਠੇ ਹਾਂ। ਸੋ ਆਪਣੇ ਨਾਲ ਬੈਠੇ ਨੇ ਰਾਮ ਸਰੂਪ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਜਿਹੜੇ ਕਿ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਰਾਮ ਸਰੂਪ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਜਿਹੜੀ ਗੱਲਬਾਤ ਇਸ ਤਰ੍ਹਾਂ ਦੀ, ਮਤਲਬ ਜਿਹੜੀ ਸੁਣਨ ਦੇ
ਆਪਾਂ ਫਤਿਹ ਦੀ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜਾ ਧੰਨਵਾਦ ਤੁਹਾਡਾ ਕਰਦੇ ਆ, ਤੁਸੀਂ ਸਾਡੇ ਬੁਲਾਵੇ ਤੇ ਆਏ ਇੱਥੇ। ਤੇ ਜੇਕਰ ਠੱਗੀ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਕੁਝ ਚੱਲ ਰਿਹਾ। ਜੇ ਪਹਿਲਾਂ ਦੀ ਗੱਲ ਕਰਦੇ ਆ, ਪੰਜਾਬ ਦੇ ਵਿੱਚ ਬਹੁਤ ਮੋਹ ਪਿਆਰ ਸੀ। ਪੰਜਾਬ ਆ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। ਪਰ ਅੱਜ ਕੱਲ ਪੰਜਾਬ ਦੇ ਵਿੱਚ ਇਹ ਸੋਨੇ ਦੀ ਚਿੜੀ ਨੂੰ ਹੀ ਇੱਕ ਦੂਜੇ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ, ਸਾਡੇ ਪੋਲੀਟੀਕਲ ਪਾਰਟੀ ਦੀ ਚੀਜ਼ ਗੱਲ ਕਰੀਏ, ਸਾਡੀਆਂ ਜੜ੍ਹਾਂ ਵੱਢੀਆਂ ਜਾ ਰਹੀਆਂ ਨੇ। ਪਰ ਪੋਲੀਟੀਕਲ ਪਾਰਟੀ ਦਾ ਜਿਹੜਾ ਮੁੱਦਾ ਉਹ ਕਾਫੀ ਉੱਪਰ ਹੈ। ਜੇਕਰ ਆਪਾਂ ਗਰਾਊਂਡ ਲੈਵਲ ਤੇ ਦੇਖੀਏ ਤਾਂ ਆਪਸ ਦੇ ਵਿੱਚ ਘਰਾਂ ਦੇ ਵਿੱਚ ਵੀ ਨਹੀਂ ਬਣਦੀ। ਇਸੇ ਤਰ੍ਹਾਂ ਮੈਂ ਇਹਨਾਂ ਦੇ ਪਿੰਡ ਛਾਜਲੀ ਦੀ ਗੱਲ ਕਰਨ ਜਾ ਰਿਹਾ। ਇੱਕ ਮੁੰਡਾ ਹਰਮਨਜੀਤ ਹੈ ਜੀ, ਛਾਜਲੀ ਪਿੰਡ ਉਹਦੀ ਰਿਸ਼ਤੇਦਾਰੀ ਹੈ, ਉਹਦੇ ਨਾਨਕਾ ਪਰਿਵਾਰ ਹੈ, ਸਾਡੀ ਵੀ ਉਹਨਾਂ ਦੇ ਨਾਲ ਰਿਸ਼ਤੇਦਾਰੀ ਹੈ। ਉਹ ਜਵਾਕ ਜੇ ਨੇ ਇਹਨਾਂ ਦੇ ਲਾ ਲਓ ਤੀਹ ਲੱਖ, ਤੀਹ ਲੱਖ ਹੈ ਹੈ ਤੀਹ ਲੱਖ ਰੁਪਏ ਦੀ ਠੱਗੀ ਆ ਜਿਹੜੀ ਉਹ ਦਿਨ ਦਿਹਾੜੇ ਮਾਰ ਚੁੱਕਿਆ।
ਤੀਹ ਲੱਖ ਪੂਰਾ।
ਗਰੀਬ ਪਰਿਵਾਰ ਹੈ, ਮਿਹਨਤ ਮਜ਼ਦੂਰੀ ਵਾਲਾ ਪਰਿਵਾਰ ਹੈ। ਆ ਭੈਣ ਮੇਰੀ, ਇਹਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਇੱਥੇ ਜਦੋਂ ਦੀ ਆਈ ਹੈ, ਤਿੰਨ ਵਾਰ ਮੈਨੂੰ ਪਾਣੀ ਪਿਆ ਚੁੱਕਿਆ ਵਿਚਾਰੀ ਨੂੰ, ਦੋ ਵਾਰ ਇਹਨੂੰ ਬਲੱਡ ਦੀ ਗੋਲੀ ਦੇਤੀ ਹੈ। ਜੇ ਕੱਲ ਕਲਾਈ ਨੂੰ ਕੋਈ ਗੱਲਬਾਤ ਹੋ ਗਈ ਤਾਂ ਇਹ ਭੈਣ ਦੇ ਜ਼ਿੰਮੇਵਾਰ ਕੌਣ ਹੋਊਗਾ? ਆ ਇਹਨਾਂ ਦਾ ਪਤੀ ਭੋਲਾ ਭਾਲਾ। ਕੋ- ਕੋਈ ਕੋਈ ਨਾ ਮੈਡਮ, ਮੈਡਮ ਕੋਈ। ਇਹ ਵਿਚਾਰਾ ਚੱਕੀ ਚਲਾਉਂਦਾ,
ਹਾਂ, ਹੁਣ ਤਾਂ ਅੰਡੇ ਵੀਡੀਓ ਲਾਉਣਾ।
ਹੁਣ ਆਂਡਿਆਂ ਦੀ ਲਾਉਂਦਾ। ਹੁਣ ਇਹਨੂੰ ਅਗਲਾ ਕਹਿੰਦਾ ਤੂੰ ਇੱਥੇ ਆਂਡੇ ਲੈਣ ਆਇਆ, ਆਂਡਿਆਂ ਦੀ ਰੇਹੜੀ ਲਾਉਂਦਾ। ਪਹਿਲਾਂ ਮੁੰਡਾ ਚੱਕੀ ਚਲਾਉਂਦਾ ਸੀਗਾ, ਹਾਂ ਠੀਕ ਹੈ ਨਾ, ਹਾਂ ਚੱਕੀ, ਹਾਂ।
ਪਹਿਲਾਂ ਚੱਕੀ ਸੀ, ਚੱਕੀ ਵੇਚ ਕੇ ਪੈਸੇ ਦੇ ਤੇ।
ਤੇ ਇਹ ਆਟੇ ਦਾ ਕੰਮ ਕਰਦਾ ਸੀ, ਇਹਦੇ ਕੋਈ ਆਟਾ ਗੁੰਨ ਗਿਆ, ਕਿੱਡੀ ਵੱਡੀ ਗੱਲ ਹੈ।
ਬਿਲਕੁਲ।
ਸੋ ਪੰਜਾਬ ਦੇ ਵਿੱਚ ਜਿਹੜੇ ਅੱਜ ਕੱਲ ਦੇ ਹਾਲਾਤ ਹੋ ਰਹੇ ਨੇ ਉਹਨਾਂ ਤੇ ਗੌਰ ਕਰਨੀ ਚਾਹੀਦੀ ਆ। ਮੌਕੇ ਦੀ ਸਰਕਾਰ ਨੂੰ ਵੀ ਮੈਂ ਕਹਿਣਾ ਚਾਹਣਾ ਕਿ ਵੱਡੇ ਵੱਡੇ ਵਾਅਦੇ ਕਰਨ ਨਾਲ, ਵੱਡੀਆਂ ਵੱਡੀਆਂ ਗੱਲਾਂ ਕਰਨ ਨਾਲ ਵੱਡਾ ਕੁਝ ਨਹੀਂ ਹੋਣ ਲੱਗਿਆ। ਗਰਾਊਂਡ ਲੈਵਲ ਤੇ ਆਓ, ਆਮ ਘਰਾਂ ਦੇ ਵਿੱਚ ਜਾਓ, ਆਮ ਘਰਾਂ ਦੇ ਵਿੱਚ ਪਰਿਵਾਰਾਂ ਦੇ ਨਾਲ ਵਿਚਰੋ, ਫੇਰ ਕਿਤੇ ਜਾ ਕੇ ਪੰਜਾਬ ਦੀ ਜਿਹੜੀ ਸਥਿਤੀ ਹੈ ਉਹ ਆਪਣੇ ਕੰਟਰੋਲ 'ਚ ਹੋਣੀ ਹੈ। ਹੁਣ ਤੁਸੀਂ ਬਾਕੀ ਦੇ ਸਵਾਲ ਨੇ ਜਿਹੜੇ ਇਹਨਾਂ ਨੂੰ ਪੁੱਛੋ ਕਿ ਕਿਵੇਂ ਇਹਨਾਂ ਨਾਲ ਠੱਗੀ ਵੱਜੀ, ਕਿਸ ਤਰ੍ਹਾਂ ਦੀ ਠੱਗੀਆਂ ਨੇ ਜਿਹੜੀਆਂ ਆਮ ਘਰਾਂ ਦੇ ਵਿੱਚ ਵੱਜਦੀਆਂ ਨੇ।
ਠੀਕ ਹੈ ਜੀ। ਹਾਂਜੀ, ਕਿਸ ਤਰ੍ਹਾਂ ਦੀ ਠੱਗੀ ਵੱਜੀ ਹੈ ਜੀ?
ਹਾਂ, ਹੈਲੋ।
ਚੱਲਦਾ ਹੈ।
ਹਾਂ, ਬੋਲਦਾ ਨੀ ਕੋਈ।
ਓਏ ਫੋਨ ਥੋੜੂ ਆਏ, ਇਹਦੇ ਵਿੱਚ ਆਵਾਜ਼ ਆਊ।
ਨਹੀਂ, ਬੋਲੋ ਬੋਲੋ ਬੋਲ ਕੇ ਦੱਸੋ।
ਬਾ ਪਹਿਲਾਂ ਆਪ ਬੋਲਿਆ ਕੋਈ ਫੇਰ ਹੀ ਹੈ।
ਹਾਂਜੀ, ਤੁਸੀਂ ਦੱਸੋ ਜੀ ਬੋਲ ਕੇ।
ਬੇ ਪੂਰਿਆ ਤੇਰਾ ਵਜੇ ਵੇੜਾ ਵੇ ਰਾਮ ਜਾਦਿਆ ਲੈ ਗਿਆ ਦੋਤਾ ਤੇਰਾ ਪੈਸੇ ਮਾਰ ਗਿਆ ਠੱਗੀ ਵੇ।
ਭਾਈ ਦੱਸੋ, ਬੋਲ ਕੇ ਦੱਸੋ ਵੀ ਗੱਲ ਕੀ ਹੋਈ ਹੈ। ਹੈਂ?
ਹਾਏ
ਮਾ ਮਾ ਮਾ
ਹਲੇ ਫੜਿਆ, ਹਲੇ ਫੜਿਆ, ਉਹ ਮਾਰਿਆ ਨਹੀਂ ਹੈਗਾ, ਬਾਈ ਨਾ ਪਾਓ, ਗੱਲਬਾਤ ਕਰੋ।
ਹਾਏ,
ਬਾ ਬੁਆ ਕਹਿ ਰਹਾ।
ਹੈ ਦੇਖੋ, ਮੈਂ ਤੁਹਾਨੂੰ ਦੱਸਦਾ, ਇਹ ਇਹਨਾਂ ਦੀ ਜਿਹੜੀ ਇਸ ਟਾਈਮ ਦੀ ਸਥਿਤੀ ਹੈ, ਇਹਨਾਂ ਤੋਂ ਬੋਲਿਆ ਨਹੀਂ ਜਾਂਦਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ, ਮੈਡਮ ਨੂੰ ਤਿੰਨ ਵਾਰ ਬਲੱਡ ਦੀ ਗੋਲੀ ਦਵਾ ਚੁੱਕਿਆ। ਮੈਡਮ ਜੀ, ਤੁਸੀਂ ਤੁਸੀਂ ਖੁੱਲ ਕੇ ਗੱਲ ਕਰੋ, ਗੱਲ ਕਰੋ। ਓਏ ਓਏ, ਆ ਕੱਟਦੀ ਯਾਰ, ਆ ਕੱਟਦੀ ਯਾਰ, ਆ ਕੱਟਦੀ ਓਏ।
ਕੋਈ ਨਾ, ਕੋਈ ਨਾ, ਕੋਈ ਨਾ।
ਆ ਕਰਨ ਨੂੰ ਕਿਹਨੇ ਕਿਹਾ ਤੈਨੂੰ? ਆ ਕਿਹਨੇ ਕਿਹਾ ਤੈਨੂੰ ਕਰਨ ਨੂੰ? ਆ ਕੱਟਦੀ ਓ, ਆ ਕੱਟਦੀ ਆਹ।
ਹੁਣ ਪਿਆਰ ਆ ਗਿਆ ਹੁਣ।
ਗੱਲ ਕਰ ਗੱਲ।
ਹਾਂਜੀ,
ਮੈਂ ਤਾਂ ਐ ਕਹਿਣੀ ਆ ਜੀ, ਹੱਥ ਬੰਨ ਕੇ ਬੇਨਤੀ ਆ ਤੁਹਾਡੇ ਮੂਹਰੇ, ਪੈਸੇ ਦਵਾ ਦਿਓ ਮੇਰੇ ਬਸ। ਹੋਰ ਅਸੀਂ ਗਰੀਬ ਬੰਦੇ ਕੀ ਭਾਲਦੇ ਆ? ਕੰਮ ਮੈਂ ਕਰਦੀ ਆ ਘਰਾਂ 'ਚ, ਦਿਹਾੜੀਆਂ ਇਹ ਲਾਉਂਦਾ ਫਿਰਦਾ।
ਨਹੀਂ ਠੱਗੀ ਦੱਸੋ, ਠੱਗੀ ਕਿੰਨੇ ਦੀ ਵੱਜੀ ਹੈ?
ਤੀਹ ਲੱਖ ਦੀ ਵਧੀਆ,
ਤੀਹ ਲੱਖ ਦੀ, ਤੀਹ ਲੱਖ ਦੀ।
ਤੀਹ ਲੱਖ ਦੀ ਠੱਗੀ।
ਹਾਂ,
ਤੀਹ ਲੱਖ ਦੀ ਬਚ ਗਈ। ਮੈਂ ਡਾਈ ਰੋੜੀ ਲਾਉਣਾ, ਇੱਕ ਟਰੇ ਮਸਾਂ ਵਿਕਦੀ ਆ ਮੇਰੀ। ਕੋਈ ਨਹੀਂ ਹੈਗਾ ਸਾਡੇ ਘਾਟ ਨਾਲ ਹੋਇਆ ਪਿਆ ਸਾਡਾ ਉਹ ਪੂਰਾ ਮੁੰਡਾ ਪੂਰਾ ਕੋਨੂੰ ਦਵਾਈ ਪੀਊਂਗਾ ਮੈਂ ਤਾਂ ਬਸ ਦਵਾਈ ਪੀਊਂ ਮੈਂ।
ਨਹੀਂ ਫਿਰ ਹੁਣ ਤੀਹ ਲੱਖ ਕਿਵੇਂ ਪੂਰਾ ਕਰੋਗੇ?
ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ ਚਲੋ
ਆ ਤਾਂ ਕੈਮਰੇ ਦੇ ਅੱਗੇ ਆ ਕੇ ਮਰਾਂਗੇ ਜੀ। ਹਾਂ, ਸਾਨੂੰ ਜ਼ਹਿਰ ਲਿਆ ਦਿਓ।
ਉਹ ਮੇਰੇ ਮੇਰੀ ਕੋਈ ਬਣ ਗਿਆ।
ਆ ਦੇਖ ਲਓ। ਕੋਈ ਨਾ ਭੈਣੇ, ਨਾ ਨਾ ਰੋਣਾ ਭੈਣੇ, ਬਸ ਬਸ ਬਸ, ਡਾਡੇ ਕੀ ਦਾ ਜ਼ੋਰ, ਬਸ ਬਸ ਬਸ।
ਜੀ, ਗੱਲ ਕਰੀਏ ਜੀ, ਕਾਫੀ ਮ- ਮੰਦੇ ਹਾਲਾਤ ਨੇ ਪਰਿਵਾਰ ਦੇ, ਕੀ ਕਹੋਗੇ ਫਿਰ?
ਮੈਂ ਦੇਖੋ ਇਹੀ ਕਹਿਣਾ ਚਾਹਣਾ ਜੀ, ਜਿਹੜਾ ਉਹ ਬੱਚੀ ਦਾ ਹਰਮਨਜੀਤ ਸਿੰਘ
ਹੂੰ
ਮਾਊ ਮਾਊ
ਉਹ ਫੜ ਲਿਆ ਮਾਊ ਹੈ ਜੀ,
ਮਾਮੂ ਮਾਮੂ
ਜਾ।
ਮਾਊ ਜਾ ਉਹ ਅਸੀਂ ਫੜ ਰੱਖਿਆ। ਇਹ ਜੀ ਗੱਲ ਨਹੀਂ, ਮੇਰੀ ਗੱਲ ਵੀ ਹੁੰਦੀ ਹੈ ਅ, ਥਾਣੇਦਾਰ ਨਾਲ ਜਿਨ੍ਹਾਂ ਨੇ ਅ, ਫੜਿਆ ਹੋਇਆ ਉਹ।
ਹੂੰ ਹੂੰ ਹੂੰ
ਬਸ ਅਸੀਂ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਕੁਝ ਕੁ ਜ਼ਿਆਦਾ ਨਹੀਂ ਤਾਂ ਜ਼ਿਆਦਾ ਨਹੀਂ ਤਾਂ ਥੋੜੇ ਥੋੜੇ ਕਰਕੇ ਇਹਨਾਂ ਦੇ ਜਿਹੜੇ ਪੈਸੇ ਨੇ ਉਹ ਦਿੱਤੇ ਜਾਣ, ਤਾਂ ਜੋ ਕਿ ਗਰੀਬ ਪਰਿਵਾਰ ਜਿਹੜਾ ਮਿਹਨਤ ਮਜ਼ਦੂਰੀ ਕਰਕੇ ਆਨਾ ਆਨਾ ਜੋੜਦਾ ਹੈ, ਹਨਾ, ਉਹਨਾਂ ਦੇ ਉਹੀ ਸਥਿਤੀ ਦੁਬਾਰਾ ਹੋਵੇ। ਐ ਇੱਕਦਮ ਅਸੀਂ ਬੋ- ਭੋਰਾ ਬੋਝ ਨਹੀਂ ਪਾਉਂਦੇ ਵੀ ਸਾਨੂੰ ਇਕੱਠੀ ਦੇ ਦਿਓ ਨਾ, ਹਲਕੇ ਹਲਕੇ ਥੋੜੇ ਥੋੜੇ ਕਰਕੇ। ਨਹੀਂ ਪਰ ਅਸੀਂ ਉਹਨਾਂ ਦੇ ਗੇਟ ਅੱਗੇ ਧਰਨਾ ਲਾਵਾਂਗੇ, ਉਹਨਾਂ ਦੀ ਜ਼ਮੀਨ ਜਾਇਦਾਦ ਹੈ ਜਿਹੜੀ ਉਹ ਜ਼ਬਤ ਕਰਾਂਗੇ। ਇੱਥੇ ਨਹੀਂ ਫਿਰ ਅਸੀਂ ਹਾਈ ਕੋਰਟ ਤੱਕ ਜਾਵਾਂਗੇ।
ਬਾਪੂ ਜਿਹੜਾ ਪੂਰਾ
ਬੋਲੇ ਬਸ ਇਹੀ ਕਹਿਣਾ ਚਾਹੁੰਦੇ ਆ ਜੀ।
ਮੈਂ ਪੂ ਪੂ ਦੱਸੋ ਨੂੰ ਪੂਰਾ ਪੂਰਾ ਕੁੱਤਾ ਬੰਦਾ ਬੱਚਾ।
ਬਾਕੀ ਤੁਹਾਡਾ ਮੀਡੀਆ ਇਹ ਥੋੜੇ ਜਿਹੇ ਜਿਨ੍ਹਾਂ ਦੇ ਗੱਲ ਕਰ ਰਿਹਾ ਉਹ ਸਾਡੇ ਰਿਸ਼ਤੇਦਾਰ ਨੇ, ਉਹਨਾਂ ਦਾ ਵੀ ਹੱਥ ਹੈ ਵਿੱਚ। ਬਾਕੀ ਇਨਵੈਸਟੀਗੇਸ਼ਨ ਬੈਠੀ ਹੋਈ ਆ ਕੇਸ ਤੇ।
ਉਹ ਤੁਹਾਡੀ ਕੁੜਮਣੀ ਤੋਪੜੀ ਜੀ, ਉਹ ਤਾਂ ਸੁਣਦੀ ਨਹੀਂ ਮੇਰੀ ਘਰੇ ਗਈ ਦੀ।
ਤਾਂ ਕੁੜਮਣੀ ਦੀ ਕੋਈ ਗਲਤੀ ਨਹੀਂ ਜੀ। ਕੁੜਮਣੀ ਨਾਲ ਮੇਰੀ ਗੱਲ ਹੋਈ ਆ ਕੱਲ। ਖਰਚੋ ਖਰਚੋ ਗੱਲ।
ਬੱਬੂ ਦੇ ਪਾਪੇ,
ਕੁੜਮਣੀ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੀ ਉਹਦੀ ਕੋਈ ਗਲਤੀ ਨਹੀਂ, ਕਿਉਂਕਿ ਅਕਸਰ ਪਰਿਵਾਰਾਂ ਦੇ ਵਿੱਚ ਨਾਲ ਇਹੀ ਜਿਹੀਆਂ ਗੱਲਾਂ ਨਹੀਂ ਕਰੀਆਂ ਜਾਂਦੀਆਂ ਜੋ ਇੱਕ ਆਮ ਆਦਮੀ ਲੋਕਾਂ ਦੇ ਵਿੱਚ ਵਿਚਰ ਕੇ ਕਰ ਦਿੰਦਾ।
ਸਾਈਕਲ ਖੜਾ ਕਰਕੇ ਆ ਉਰੇ।
ਕੁੜਮਣੀ ਦੀ ਕੋਈ ਗਲਤੀ ਨਹੀਂ, ਭੂਰੇ ਸਿੰਘ ਦੀ ਗਲਤੀ ਹੈ। ਬਾਕੀ ਜਿਹੜੀ ਗਲਤੀ ਇਨਵੈਸਟੀਗੇਸ਼ਨ ਤੇ ਪਤਾ ਲੱਗ ਜੂ।
ਆ ਸੁਣ ਲੈ
ਬੋਲੇ ਸੋਨ।
ਆ ਵੇਖੀ ਫੁੱਫੜਾ।
ਕੀ ਚੰਦ ਚੜ ਗਿਆ।
ਕੀ ਹੋ ਗਿਆ?
ਪੱਤਰਕਾਰ ਬੁਲਾ ਰੱਖਿਆ ਰਾਮ ਸਰੂਪ ਨੇ, ਆਪਣੇ ਖਿਲਾਫ ਗੱਲਾਂ ਕਰਦਾ।
ਗੱਲਬਾਤ ਸੀਗੀ ਸਾਰੀ ਸਾਂਝੀ ਕੀਤੀ। ਸੋ ਮਿਲਾਂਗੇ ਕਿਸੇ ਨੈਕਸਟ ਰਿਪੋਰਟ ਦੇ ਵਿੱਚ। ਸਤਿ ਸ਼੍ਰੀ ਅਕਾਲ।
ਆਹ ਆ ਵੀ ਬੈਠੇ ਨਛੱਤਰ ਹੁਣੀ ਕੋਲ, ਦੇਖ ਲੈ।
ਇਹਨਾਂ ਨੂੰ ਐਡਰੈਸ ਕਿਹਨੇ ਦਿੱਤਾ ਉਹਦਾ?
ਕਾਟੋ ਵੀ ਨਾਲ ਬੈਠੀ ਐ।
ਇਹ ਉੱਥੇ ਘਰੇ ਗਏ ਪਹੁੰਚ ਗਏ ਸਰੂਪ ਕੋਲੇ।
ਸਰੂਪ ਦਾ ਪੀਏ ਤਰਸੇਮ ਕੁੱਤੇ ਵਾਂਗੂ ਤਾਂ ਫਿਰਦਾ ਸਾਰੇ ਪਾਸੇ, ਉਹਦੇ ਕੋਲ ਕਿਹਦਾ ਡਰੈਸ ਨਹੀਂ ਹੈਗਾ। ਉਹ ਤਾਂ ਧਰਤੀ 'ਚ ਜਿੰਨਾ ਉੱਪਰ ਨੂੰ ਆ ਉਨਾ ਧਰਤੀ ਧਰਤੀ 'ਚ ਵਾ।
ਇਹ ਇਹ ਤੈਨੂੰ ਭੇਜੀ ਹੈ ਕਿਸੇ ਨੇ?
ਭੇਜੀ ਨੈਟ ਤੇ ਆ, ਰਿਪੋਰਟ ਖਬਰ ਆਈ ਹੋਈ ਆ।
ਨੈਟ ਤੇ ਖਬਰਾਂ ਖਬਰਾਂ ਵਾਲੇ ਚੈਨਲ ਤੇ
ਇਹ ਤਾਂ ਮੰਨ ਲਾ ਚੌਂਤੀ ਪੈਂਤੀ ਹਜ਼ਾਰ ਬੰਦੇ ਨੇ ਦੇਖ ਲਈ।
ਇਹਦੀ ਬੈਟਰੀ ਕੱਢਦੇ, ਆਪਾਂ ਦੇਖਦੀ ਨਹੀਂ।
ਓਏ ਆਪਾਂ ਦੇ ਨਹੀਂ ਦੇਖਦੇ, ਬਾਕੀਆਂ ਕੋਲ ਤਾਂ ਜਾਊਗੀ, ਆਪਾਂ ਕਿਹੜਾ ਰੋਕ ਲਾਂਗੇ?
ਲੈ।
ਜੇ ਆਪਾਂ ਬੈਟਰੀ ਕੱਢਾਂਗੇ ਹਟਦਾ ਨਹੀਂ ਹੈਗਾ।
ਚਲੋ ਜੀ, ਹੋ ਗਿਆ ਜੋ ਹੋਣਾ ਸੀ, ਬਦਨਾਮੀ ਹੋ ਗਈ ਸਾਡੀ
ਓਏ ਉਹ ਤਾਂ ਆਪਣੇ ਕੋਲੋਂ ਹਟੂਗੀ, ਬਾਕੀਆਂ ਕੋਲੋਂ ਥੋੜੀ ਹਟੂ। ਉਹਦਾ ਪੈਂਤੀ ਹਜ਼ਾਰ ਨੇ ਤਾਂ ਪਹਿਲੀ ਦੇਖ ਲਈ, ਹੁਣ ਜਿੰਨੀ ਸ਼ੇਅਰ ਕਰੀ ਜਾਣਗੇ ਉਨੀ ਉਨੀ ਦੇਖੀ ਜਾਣਗੇ ਲੋਕ।
ਤੇ ਬਥੇਰੀ ਬਦਨਾਮੀ। ਫੋਨ ਲਾਵੇ ਰਾਮ ਸਰੂਪ ਨੂੰ, ਫੋਨ ਲਾ, ਮੈਂ ਕਰਦੀ ਆ ਗੱਲ, ਨਹੀਂ ਤਾਂ ਪਾ ਕੱਪੜੇ, ਮੈਂ ਤਾਂ ਤਰਲਾ ਕਰ ਆਨੇ ਆ।
ਕਿੱਥੇ ਨੰਬਰ?